ਅਸੀਂ ਵੀਰ ਜੀ ਕੋਲਡ ਤੋਂ ਆ।
ਕੀ ਨਾਮ ਹੈ?
ਹਰਭਜਨ ਕੌਰ।
ਹਾਂਜੀ ਭੈਣ ਜੀ, ਤੁਸੀਂ ਆਪਣਾ ਪੰਜ ਜੂਸ ਵਰਤੇ ਦੀ ਬੋਡੀ ਸਰਵਿਸ ਵਰਤਿਆ ਸੀ। ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਆ ਸੀ?
ਵੀਰ ਜੀ, ਇੱਕ ਤਾਂ ਮੇਰੇ ਪੈਰਾਂ ਤੇ ਨਾ ਜ਼ਖਮ ਹੋ ਜਾਂਦੇ ਸੀਗੇ, ਛਾਲੇ ਹੋ ਜਾਂਦੇ ਸੀ, ਨਹੁੰ ਨਿਕਲਦੇ ਸੀਗੇ।
ਠੀਕ ਹੈ ਜੀ।
ਸੁੱਕ ਕੇ ਆਪਣੇ ਆਪ ਹੀ ਲੈ ਜਾਂਦੇ ਸੀ।
ਆਪਣੇ ਆਪ ਹੀ ਲੈ ਜਾਂਦੇ ਸੀ ਨਹੁੰ ਸੁੱਕ ਕੇ। ਠੀਕ ਹੈ ਜੀ।
ਜ਼ਖਮ ਬਣ ਜਾਂਦੇ ਸੀ, ਛਾਲੇ ਬਣ ਜਾਂਦੇ ਸੀ ਵੱਡੇ ਵੱਡੇ।
ਠੀਕ ਹੈ ਜੀ।
ਹਾਂ, ਇਹਦੇ ਨਾਲ ਮੇਰੇ ਠੀਕ ਹੋਏ। ਇੱਕ ਮੇਰੇ ਗੱਠਾਂ ਸੀ ਸਰੀਰ 'ਚ।
ਗੱਠਾਂ ਇਹ ਸਾਰੇ ਸਰੀਰ 'ਚ ਸੀ ਭੈਣ ਜੀ?
ਨਹੀਂ ਵੀਰ ਜੀ, ਜਦ ਮੈਂ ਟੀਕਾ ਟੂਕਾ ਕੋਈ ਲਵਾਉਂਦੀ ਸੀਗੀ, ਉਹਦਾ ਕਰਕੇ ਹੋ ਜਾਂਦੀਆਂ ਸੀਗੀਆਂ ਮੇਰੇ।
ਅੱਛਾ, ਇਹ ਲੱਤਾਂ ਦੇ ਵਿੱਚ ਗੰਢਾਂ ਸੀ ਤੁਹਾਡੇ?
ਹਾਂਜੀ।
ਇਹ ਕਿੰਨੇ ਟਾਈਮ ਤੋਂ ਸੀ ਭੈਣ ਜੀ ਪ੍ਰੋਬਲਮ ਇਹ?
ਇਹ ਹੈਗੀ ਸੀ 10 ਕੁ ਸਾਲ ਤੋਂ।
ਅੱਛਾ, 10 ਸਾਲ ਤੋਂ ਪ੍ਰੋਬਲਮ ਸੀ ਤੁਹਾਨੂੰ।
ਹਾਂਜੀ।
ਇਹਦੀ ਕੋਈ ਮੈਡੀਸਨ ਵਗੈਰਾ ਖਾਧੀ ਇਹਦੀ ਤੁਸੀਂ?
ਬਹੁਤ ਵੀਰ ਜੀ, ਬਹੁਤ ਟੂਪਾਂ ਲਾਈਆਂ, ਮਲ ਨੂੰ ਦੇ ਦਿੰਦੇ ਸੀ ਵੀ ਇਹਦੇ ਨਾਲ ਖੁਰ ਜਾਣਗੀਆਂ।
ਠੀਕ ਹੈ ਜੀ।
ਖਾਣ ਨੂੰ ਦੇ ਦਿੰਦੇ ਸੀ ਦਵਾਈ।
ਠੀਕ ਹੈ ਜੀ।
ਕੋਈ ਫਰਕ ਨਹੀਂ ਸੀ ਪੈਂਦਾ।
ਕੋਈ ਫਰਕ ਨਹੀਂ ਸੀ ਪੈਂਦਾ।
ਹਾਂਜੀ।
ਉਹਦੇ ਨਾਲ ਤੁਹਾਨੂੰ ਪ੍ਰੋਬਲਮ ਕੀ ਆਉਂਦੀ ਸੀ ਭੈਣ ਜੀ, ਦਿੱਕਤ ਕੀ ਆਉਂਦੀ ਸੀ ਇਹਨਾਂ ਨਾਲ?
ਉਹ ਗੱਠਾਂ ਫਿਰ ਦੁਖਦੀਆਂ ਸੀ ਵੀਰ ਜੀ ਬਹੁਤ ਜ਼ਿਆਦੀਆਂ।
ਦਰਦ ਬਹੁਤ ਕਰਦੀ ਸੀ ਬੋਡੀ?
ਬਹੁਤ ਜ਼ਿਆਦੀਆਂ ਦਰਦ, ਹਾਂ, ਤੁਰਿਆ ਨਹੀਂ ਸੀ ਜਾਂਦਾ। ਤੇ ਮੈਂ ਹਾਂ, ਜਦੋਂ ਸੌਣਾ ਹੁੰਦਾ ਸੀਗਾ, ਉਦੋਂ ਫਿਰ ਮੈਂ ਪੈਰ ਮਲਾਉਣੇ, ਘਟਾਉਣੇ, ਫਿਰ ਨੀਂਦ ਆਉਂਦੀ ਹੁੰਦੀ ਸੀ।
ਤੁਰਿਆ ਨਹੀਂ ਜਾਂਦਾ। ਠੀਕ, ਜਿਵੇਂ ਤੁਸੀਂ ਕਿਸੇ ਮੈਡੀਕਲ ਲਾਈਨ 'ਚ ਦਿਖਾਇਆ, ਉਹ ਕੀ ਕਹਿੰਦੇ ਸੀ ਇਹਦੇ ਬਾਰੇ ਤੁਹਾਨੂੰ?
ਉਹ ਤਾਂ ਬਸ ਕਹਿੰਦੇ ਸੀ ਤੁਸੀਂ ਆਹ ਦਵਾਈ ਲੈ ਜਾਓ, ਇਹਦੇ ਨਾਲ ਖੁਰ ਜਾਣਗੀਆਂ, ਪਰ ਖੁਰਦੀਆਂ ਨਹੀਂ ਸੀਗੀਆਂ, ਉਸ ਤੋਂ ਵੀ ਜ਼ਿਆਦਾ ਹੋ ਜਾਂਦੀਆਂ ਸੀ।
ਅੱਛਾ, ਜ਼ਿਆਦਾ ਪ੍ਰੋਬਲਮ ਵੱਧ ਜਾਂਦੀ ਸੀ ਤੁਹਾਡੀ।
ਹਾਂਜੀ।
ਜਿਵੇਂ ਆਪਣਾ ਤੁਸੀਂ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤਿਆ, ਇਹਦੇ ਨਾਲ ਕੀ ਫਰਕ ਪਿਆ ਤੁਹਾਨੂੰ?
ਇਹਨਾਂ ਬਹੁਤ ਜ਼ਿਆਦਾ ਫਰਕ ਪਿਆ। ਮੇਰੇ ਨਹੁੰ ਜਿਹੜੇ ਸੁੱਕਦੇ ਸੀਗੇ ਉਹ ਠੀਕ ਹੋ ਗਏ, ਜ਼ਖਮ ਲੱਗੇ ਹੋ ਜਾਂਦੇ ਸੀ ਛਾਲੇ, ਉਹ ਵੀ ਠੀਕ ਹੋ ਗਏ, ਗੱਠਾਂ ਵੀ ਖੁਰ ਗਈਆਂ।
ਅੱਛਾ, ਗੱਠਾਂ ਵੀ ਤੁਹਾਡੀਆਂ ਖੁਰ ਗਈਆਂ।
ਹਾਂਜੀ।
ਠੀਕ ਹੈ, ਜਿੰਨਾ ਪਰਿਵਾਰਾਂ ਨੂੰ ਪ੍ਰੋਬਲਮ ਅੱਜ ਨਹੁੰਆਂ ਦੀਆਂ ਜਾਂ ਸਾਲੇ ਹੁੰਦੇ ਆ, ਜ਼ਖਮ ਹੁੰਦੇ ਆ ਪੈਰਾਂ ਤੇ, ਜਾਂ ਜੇ ਗੱਲ ਕਰੀਏ ਵੀ ਗੰਢਾਂ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਪਰਿਵਾਰਾਂ ਨੂੰ?
ਵੀਰ ਜੀ, ਮੈਂ ਤਾਂ ਇਹੀ ਕਹਿੰਦੀ ਆ ਵੀ ਦੂਸਰੀਆਂ ਦਵਾਈਆਂ ਨਾਲੋਂ ਇਹ ਬਹੁਤ ਫਾਇਦੇਦਾਰ ਆ, ਸਰੀਰ ਦੀ ਮਤਲਬ ਕਿ ਬਹੁਤ ਵਧੀਆ ਦੇਖਭਾਲ ਹੁੰਦੀ ਇਹਦੇ ਨਾਲ।
ਵਰਤਣਾ ਚਾਹੀਦਾ ਜੀ।
ਹਾਂਜੀ, ਜ਼ਰੂਰ।
Thank you ਭੈਣ ਜੀ, ਧੰਨਵਾਦ।